ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਹੋ ਸਾਰੇ? ਅੱਛਾ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕੱਦੂ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਦੇਖ ਲਈਏ ਕਿ ਸਬਜ਼ੀ ਬਣਾਉਣ ਲਈ ਸਾਨੂੰ ਕਿਹੜੇ ਕਿਹੜੇ ਚੀਜ਼ਾਂ ਤੇ ਕਿਹੜੇ ਕਿਹੜੇ ਮਸਾਲਿਆਂ ਦੀ ਲੋੜ ਹੈ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਸਾਡੇ ਕੋਲ ਅੱਧਾ ਕਿਲੋ ਹਲਵਾ। ਇਹਦੇ ਵਿੱਚ ਪਾਵਾਂਗੇ ਅਸੀਂ ਤੇਲ, ਇੱਕ ਕੜਛੀ ਤੇਲ ਦੀ ਹੈ, ਦੋ ਪਿਆਜ਼, ਇੱਕ ਚੁਟਕੀ ਹੈਗੀ ਮੇਥੀ ਦਾਣਾ, ਅਦਰਕ, ਲਸਣ ਤੇ ਮਿਰਚ ਦੀ ਪੇਸਟ ਹੈ। ਇਹਦੇ ਵਿੱਚ ਹੈ ਜੀਰਾ ਇੱਕ ਚਮਚਾ, ਧਨੀਆ ਪਾਊਡਰ, ਲਾਲ ਮਿਰਚ, ਹਲਦੀ ਪਾਊਡਰ, ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਨਮਕ ਤੇ ਦੋ ਤਿੰਨ ਲਾਲ ਸੁੱਕੀਆਂ ਲਾਲ ਮਿਰਚਾਂ। ਕੜਾਹੀ ਵਿੱਚ ਅਸੀਂ ਤੇਲ ਪਾ ਕੇ ਤੇਲ ਨੂੰ ਗਰਮ ਕਰ ਲਿਆ। ਤੇਲ ਦਾ ਦੇਖੋ ਕਲਰ ਚੇਂਜ ਹੋ ਗਿਆ ਤੇਲ ਦਾ। ਹੁਣ ਅਸੀਂ ਇਸੇ ਸਟੇਜ ਤੇ ਪਾਵਾਂਗੇ ਇਹਦੇ ਵਿੱਚ ਸਭ ਤੋਂ ਪਹਿਲਾਂ ਜੀਰਾ, ਜੀਰਾ, ਮੇਥੀ ਦਾਣਾ, ਸੁੱਕੀਆਂ ਲਾਲ ਮਿਰਚਾਂ, ਸੁੱਕੀਆਂ ਲਾਲ ਮਿਰਚਾਂ, ਮੇਥੀ ਦਾਣਾ, ਜੀਰਾ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਅਦਰਕ, ਲਸਣ ਤੇ ਮਿਰਚ ਦੀ ਪੇਸਟ। ਹੁਣ ਅਸੀਂ ਇਹਨੂੰ ਦੋ ਮਿੰਟ ਭੁੰਨਾਂਗੇ। ਹੁਣ ਸਾਡੀ ਅਦਰਕ ਲਸਣ ਦੀ ਪੇਸਟ ਥੋੜ੍ਹੀ ਭੁੱਜ ਗਈ ਹੈ। ਇਸ ਸਟੇਜ ਤੇ ਅਸੀਂ ਪਾਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਲੰਮਾ ਲੰਮਾ ਬਰੀਕ ਕੱਟ ਸਕਦੇ ਹਾਂ ਪਿਆਜ਼। ਇਸ ਸਟੇਜ ਤੇ ਅਸੀਂ ਪਾਵਾਂਗੇ ਇਹਦੇ ਵਿੱਚ ਸਾਡਾ ਮਸਾਲਾ। ਇਹ ਅਸੀਂ ਇੱਕ ਇੱਕ ਚਮਚਾ ਲਿਆ ਮਸਾਲਾ, ਇਹ ਅਸੀਂ ਉਹਦੇ ਵਿੱਚ ਪਾਵਾਂਗੇ। ਸਟੇਜ ਤੇ ਅਸੀਂ ਪਾਵਾਂਗੇ ਇਹਦੇ ਵਿੱਚ ਸਾਡੀ ਸਬਜ਼ੀ। ਅਸੀਂ ਸਬਜ਼ੀ ਨੂੰ ਧੋ ਲਿਆ। ਧੋਣ ਦੇ ਨਾਲ ਜਿਹੜਾ ਵਿੱਚ ਥੋੜ੍ਹਾ ਜਿਹਾ ਮੋਇਸਚਰ ਆ ਜਾਂਦਾ, ਥੋੜ੍ਹਾ ਬਹੁਤ ਪਾਣੀ ਇਹਦੇ ਵਿੱਚ ਹੁੰਦਾ ਨਾ ਧੋਣ ਦੇ ਨਾਲ, ਬਸ ਅਸੀਂ ਉਹੀ ਪਾਣੀ ਦਾ ਯੂਜ਼ ਕਰਾਂਗੇ, ਐਕਸਟਰਾ ਪਾਣੀ ਅਸੀਂ ਇਹਦੇ ਯੂਜ਼ ਨਹੀਂ ਕਰਨਾ। ਇਸੇ ਸਟੇਜ ਤੇ ਅਸੀਂ ਇਹਨੂੰ ਹਿਲਾਤਾ, ਅਸੀਂ ਇਹਨੂੰ ਢੱਕ ਦਾਂਗੇ। ਦਸ ਦਸ ਮਿੰਟ ਬਾਅਦ ਅਸੀਂ ਇਹਨੂੰ ਚੈੱਕ ਕਰਨਾ, ਵਿੱਚ ਵਿੱਚ ਇੱਕ ਇੱਕ ਮਿੰਟ ਬਾਅਦ ਚੈੱਕ ਕਰੀ ਜਾਵਾਂਗੇ ਕਿ ਸਾਡੀ ਸਬਜ਼ੀ ਥੱਲੇ ਨਾ ਲੱਗੇ। ਗੈਸ ਅਸੀਂ ਮੀਡੀਅਮ ਕਰਕੇ ਇਹਨੂੰ ਕੁੱਕ ਕਰਾਂਗੇ ਢੱਕ ਕੇ। ਅਸੀਂ ਦੇਖੋ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਇਆ। ਸਾਡੀ ਸਾਡੀ ਸਬਜ਼ੀ ਆਇਲ ਛੱਡਣ ਲਈ ਤਿਆਰ ਹੈ। ਥੋੜ੍ਹਾ ਥੋੜ੍ਹਾ ਆਇਲ ਛੱਡ ਰਹੀ ਹੈ ਸਬਜ਼ੀ। ਅਸੀਂ ਇਹਨੂੰ ਇੱਕ ਮਿੰਟ ਲਈ ਅਸੀਂ ਹੋਰ ਕੁੱਕ ਕਰਾਂਗੇ ਢੱਕ ਕੇ ਇਹਨੂੰ, ਫਿਰ ਸਾਡੀ ਸਬਜ਼ੀ ਰੈਡੀ ਹੈ। ਇਸੇ ਸਟੇਜ 'ਤੇ ਅਸੀਂ ਪਾਵਾਂਗੇ ਦੋ ਚਮਚੇ ਦੇਸੀ ਘਿਓ।
ਸਾਡੀ ਸਬਜ਼ੀ ਸਰਵ ਕਰਨ ਲਈ ਤਿਆਰ ਹੈ। ਬਸ ਅਸੀਂ ਇਹਨੂੰ ਇੱਕ ਮਿੰਟ ਦਾ ਟਾਈਮ ਸਾਨੂੰ ਹੋਰ ਦੇਵਾਂਗੇ ਅਸੀਂ ਇਹਨੂੰ, ਤਾਂ ਸਾਡੀ ਸਬਜ਼ੀ ਜਿਹੜਾ ਅਸੀਂ ਦੇਸੀ ਘਿਓ ਪਾਇਆ ਉਹ ਰਿਲੀਜ਼ ਕਰ ਦਊਗਾ। ਦੇਖੋ, ਅਸੀਂ ਸਬਜ਼ੀ ਵਿੱਚ ਇੱਕ ਪਾ ਇੱਕ ਚਮਚਾ ਵੀ ਪਾਣੀ ਨਹੀਂ ਪਾਇਆ। ਸਾਡੀ ਸਬਜ਼ੀ ਨੇ ਦੇਖੋ ਕਿੰਨਾ ਵਧੀਆ ਸਾਡੀ ਸਬਜ਼ੀ ਰੈਡੀ ਹੈ। ਨਾਲੇ ਸਭ ਜਿਹੜਾ ਦੇਸੀ ਘਿਓ ਪਾਇਆ ਸੀ ਨਾ, ਉਹ ਵੀ ਰਿਲੀਜ਼ ਹੋ ਗਿਆ। ਦੇਖੋ, ਸਬਜ਼ੀ ਰੈਡੀ ਹੈ, ਬਿਲਕੁਲ ਸਬਜ਼ੀ ਬਣ ਕੇ ਰੈਡੀ ਹੈ। ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਬਸ ਇਹਨੂੰ ਧੋ ਕੇ ਸਬਜ਼ੀ ਨੂੰ ਪਾ ਦੇਣਾ ਵਿੱਚ।